ਹਾਂਜੀ, ਲਓ ਵੀਰਿਓ, ਸਾਡੇ ਹੁਣ ਪੇਪਰ ਆ ਗਏ ਨੇ। ਅਸੀਂ ਇੱਥੇ ਕਤਰ ਆ ਤੇ ਉੱਥੋਂ ਕੈਮਰਾ ਕਰਾਉਣਾ ਵਾ। ਅੰਦਰ ਜਾਵਾਂਗੇ ਤੇ ਉੱਥੇ ਸਕੈਨ ਹੋਏਗਾ, ਬਾਅਦ ਚ ਫਿਰ ਇੰਸਪੈਕਸ਼ਨ ਕਰਵਾਵਾਂਗੇ ਸਮਾਨ ਦੀ ਤੇ ਫਿਰ ਨਿਕਲਾਂਗੇ ਆਪਾਂ। ਇਹ ਦੂਸਰੇ ਦਿਨ ਪੇਪਰ ਆਏ ਸਾਡੇ ਤੇ ਪਾਰਕਿੰਗ ਦੇ ਵਿੱਚ ਆਪਾਂ ਬੈਠੇ ਆ, ਰੋਟੀ ਖਾ ਕੇ ਹਟੇ ਹੁਣੀ। ਚਲੋ ਸੋਚਿਆ ਸੀ, ਆਹ ਸਮਾਨ ਲਿਆਂਦਾ ਸੀਗਾ ਚਿੜੀਆਂ ਦਾ ਬਾਜਰਾ, ਤੇ ਇਹ ਲੱਗੇ ਆ ਪਾਉਣ। ਹੁਣ ਥੋੜਾ ਸੇਵਾ ਵੀ ਕਰ ਲਈਏ, ਕੰਮ ਤੇ ਚੱਲਦੇ ਰਹਿਣੇ ਇਦਾਂ ਹੀ। ਇੱਧਰਲੇ ਬੰਨੇ ਪਾਉਂਦੇ ਆ ਮਾਲ। ਹਾਂਜੀ, ਚਲੀਏ ਸੇਵਾ।
ਵੇਖਾਂ ਬਣਾਇਆ ਕਤਰ ਵਾਲਿਆਂ ਨੇ ਘੈਂਟ ਜੁਗਾੜ, ਕਿੰਨਾ ਘੈਂਟ ਸਕੈਨਰ। ਇੱਧਰ ਬੰਨੇ ਸਕੈਨ ਹੁੰਦੀਆਂ ਨੇ ਗੱਡੀਆਂ, ਇੱਧਰ ਤੁਰ ਕੇ ਅੱਗੇ ਜਾਣਾ ਪੈਂਦਾ ਅਗਲੇ ਬੰਨੇ। ਉੱਥੇ ਪੇਪਰਾਂ ਤੇ ਸਟੈਂਪ ਹੋਏਗੀ, ਫਿਰ ਗਾਂਹ ਨਿਕਲਾਂਗੇ। ਇਹ ਬਣਾਈ ਗਲੀ ਕਿੱਦਾਂ ਘੈਂਟ। ਲਓ ਜੀ, ਆਪਾਂ ਕਰਾ ਲਈ ਆ ਗੱਡੀ ਦੀ ਸਕੈਨਿੰਗ। ਹੁਣ ਜਾਵਾਂਗੇ ਸਿੱਧਾ ਇੰਸਪੈਕਸ਼ਨ ਏਰੀਏ 'ਚ, ਉੱਥੋਂ ਇੰਸਪੈਕਸ਼ਨ ਕਰਾਵਾਂਗੇ ਇਹਦੀ ਤੇ ਫਿਰ ਨਿਕਲਾਂਗੇ ਅੱਗੇ ਨੂੰ। ਆਓ ਇੰਸਪੈਕਸ਼ਨ ਏਰੀਆ। ਲਓ ਜੀ, ਸਾਡੀ ਇੰਸਪੈਕਸ਼ਨ ਹੋ ਗਈ ਆ ਤੇ ਹੁਣ ਆਪਾਂ ਪੇਪਰਾਂ ਦੀ ਵੇਟ ਕਰਦੇ ਪਏ ਆ, ਕਦੋਂ ਆਉਂਦੇ ਨੇ। ਪੇਪਰ ਆਉਣਗੇ ਤੇ ਫਿਰ ਆਪਾਂ ਨਿਕਲਦੇ ਆ ਸਮਾਨ ਆਫਲੋਡ ਕਰਕੇ। ਤੇ ਇਹ ਜਿਹੜੇ ਹੈਗੇ ਨਾ ਰੰਬੇ ਆਂਦੇ ਇਹਨਾਂ ਨੂੰ, ਇਹਦੇ ਉੱਤੇ ਮਾਲ ਆਫਲੋਡ ਕਰਦੇ ਨੇ, ਚੈੱਕ ਕਰਦੇ, ਇੰਸਪੈਕਸ਼ਨ ਕਰਦੇ ਉਹਦੀ। ਪੁਲਿਸ ਵਾਲਾ ਆਣ ਕੇ ਚੈੱਕ ਕਰਦਾ ਵਾ। ਚੈੱਕ ਕਰਨ ਤੋਂ ਬਾਅਦ ਆਓ ਵੇਖੋ, ਜਿੱਦਾਂ ਗੱਡੀਆਂ ਲੱਗੀਆਂ ਨਾ ਇੱਧਰਲੇ ਬੰਨੇ, ਇਸ ਤਰ੍ਹਾਂ ਰਿਵਰਸ ਕਰਕੇ ਇੱਥੇ ਲੱਗਦੀਆਂ ਨੇ ਤੇ ਇੱਥੇ ਸਮਾਨ ਲਾਹੁੰਦੇ ਨੇ, ਬਾਅਦ ਚ ਫਿਰ ਚੈੱਕਅਪ ਕਰਦੇ ਨੇ ਉਹਦਾ। ਤੇ ਸਾਡੀ ਚੈੱਕਅਪ ਉਹਨਾਂ ਨੇ ਕਰ ਲਿਆ ਗੱਡੀ ਦਾ, ਸਮਾਨ ਦਾ ਚੈੱਕ ਚੁੱਕ ਕਰ ਲਿਆ ਉਹਨਾਂ ਨੇ ਤੇ ਹੁਣ ਆਪਾਂ ਇੱਧਰ ਸਾਈਡ ਤੇ ਕਰਕੇ ਲਾਤੀ ਆ ਪਾਰਕਿੰਗ ਦੇ ਵਿੱਚ। ਹੁਣ ਪੇਪਰਾਂ ਦੀ ਵੇਟ ਕਰਦੇ ਪਏ ਆਪਣੀ, ਪੇਪਰ ਆਉਂਦੇ ਨੇ ਤੇ ਫਿਰ ਆਪਾਂ ਨਿਕਲਦੇ ਆ। ਆਓ ਵੇਖੋ, ਸਾਹਮਣੇ ਗੱਡੀਆਂ ਦੇ ਪੇਪਰ ਆ ਗਏ ਨੇ। ਜਿਨ੍ਹਾਂ ਦੇ ਪੇਪਰ ਆ ਗਏ ਨੇ, ਉਹ ਜਾਈ ਜਾਂਦੇ ਨੇ। ਹਾਂਜੀ, ਆ ਜਾਓ ਫਿਰ, ਅੱਗੇ ਦਾ ਮਾਹੌਲ ਤੁਹਾਨੂੰ ਅੱਗੇ ਦਿਖਾਉਂਦੇ ਵੀਰੋ। ਲਓ ਵੀਰੋ, ਸਾਡਾ ਗੇਟ ਪਾਸ ਆ ਗਿਆ, ਹੁਣ ਆਪਾਂ ਲੱਗੇ ਆ ਨਿਕਲਣ ਤੇ ਆ ਜਾਓ ਹੁਣ ਕਤਰ ਵੱਲ ਨੂੰ ਚੱਲਦੇ ਆ, ਮਾਹੌਲ ਦੇਖਦੇ ਆ ਕੀ ਬਾਹਰ ਦਾ ਆ। ਆ ਜਾਓ ਮੇਰੇ ਵੀਰੋ। ਅੱਛਾ ਵੀਰੋ, ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀ, ਇੱਕ ਜਾਣਕਾਰੀ ਦੇਣੀ ਤੁਹਾਨੂੰ। ਹੈ ਆ ਜੀ ਕੰਡੇ, ਸਕੇਲ ਆਂਦੇ ਇਹਨਾਂ ਨੂੰ, ਤੇ ਜਿਹੜਾ ਇਹ ਕਤਰ ਦੇ ਵਿੱਚ ਆ, ਠੀਕ ਹੈ ਜੀ, ਕੰਡਾ ਕਹਿ ਦਈਏ ਜਿਹਨੂੰ। ਤੇ ਜਿਹੜਾ ਵੀ ਕੋਈ ਮੇਰਾ ਭਰਾ ਇੱਧਰ ਆਉਂਦਾ ਵਾ ਫਸਟ ਟਾਈਮ, ਨਵਾਂ ਡਰਾਈਵਰ ਆਉਂਦਾ ਵਾ ਕੋਈ ਵੀ ਟਰੱਕ ਲੈ ਕੇ, ਤੇ ਭੁੱਲ ਕੇ ਵੀ ਨਹੀਂ ਇਹ ਲੰਘਣਾ, ਠੀਕ ਹੈ ਨਾ? ਕਿਤੇ ਸਿੱਧੇ ਨਾ ਲੰਘ ਜਾਓ ਇੱਧਰ ਨੂੰ, ਇਹ ਕੰਡੇ ਦੇ ਵਿੱਚੋਂ ਦੀ ਹੋ ਕੇ ਲੰਘਣਾ। ਜੇ ਉਹ ਤੁਹਾਨੂੰ ਐਰਰ ਆਏਗਾ, ਨਿਸ਼ਾਨ ਆਏਗਾ, ਹੁਣੇ ਤੁਹਾਨੂੰ ਦੱਸਦਾ। ਜੇ ਉਹਨੇ ਆਖਿਆ ਅੰਦਰ ਆਉਣ ਵੱਲੋਂ ਤੇ ਫਿਰ ਆਪਾਂ ਕੰਡੇ ਤੇ ਚੜ੍ਹਾ ਦੇਣੀ ਹੈ, ਸਾਈਨ ਆਇਆ ਤੇ। ਜੇ ਨਾ ਆਇਆ ਸਾਈਨ, ਉਹਨੇ ਜੇ ਬਾਹਰ ਦੀ ਕੱਢਿਆ ਤੇ ਆਪਾਂ ਫਿਰ ਬਾਹਰ ਦੀ ਹੋ ਜਾਣਾ ਵਾ, ਠੀਕ ਆ।
ਇਹ ਜੇ ਆਪਾਂ ਨਾ ਇੱਥੇ ਕੰਡੇ ਤੇ ਵੜਦੇ ਆ ਤੇ ਬਾਈ ਇੱਕ ਹਜ਼ਾਰ ਰਿਆਲ ਦਾ ਫਾਈਨ ਆ, ਠੀਕ ਆ। ਕਦੇ ਭੁੱਲ ਕੇ ਵੀ ਨਹੀਂ ਇਹ ਗਲਤੀ ਕਰਨੀ ਕਿਸੇ ਵੀ ਵੀਰ ਭਰਾ ਨੇ, ਨਵੇਂ ਬੰਦੇ ਨੇ। ਚਲੋ ਪੁਰਾਣੇ ਬੰਦਿਆਂ ਨੂੰ ਤਾਂ ਵੀਰਾਂ ਨੂੰ ਪਤਾ ਹੀ ਆ, ਨਵੇਂ ਬੰਦਿਆਂ ਦੀ ਗੱਲ ਕਰਨ ਡਿਆ ਮੈਂ, ਠੀਕ ਹੈ ਨਾ ਮੇਰੇ ਵੀਰ। ਇਸ ਚੀਜ਼ ਦਾ ਖਿਆਲ ਰੱਖਿਓ। ਬਾਕੀ ਹੋਰ ਜਿਹੜੀ ਕੋਈ ਇਨਫੋਰਮੇਸ਼ਨ ਦੇਣੀ ਹੋਏਗੀ ਉਹ ਦਿਆਂਗੇ, ਜਿਹੜੀ ਸਾਡੀ ਦਿਮਾਗ 'ਚ ਆਏਗੀ, ਠੀਕ ਹੈ ਮੇਰੇ ਵੀਰੋ।
In one hundred fifty meters, continue straight.
ਬਾਕੀ ਜੇ ਹੋਰ ਕਿਸੇ ਵੀਰ ਭਰਾ ਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ ਤੇ ਸਾਨੂੰ ਮੈਸੇਜ ਕਰ ਸਕਦਾ ਤੇ ਆਪਾਂ ਉਹਨੂੰ ਉਹਨੂੰ ਜਾਣਕਾਰੀ ਦਿਆਂਗੇ, ਸਹੀ ਗਾਈਡ ਕਰਾਂਗੇ। ਜਿਹੜੇ ਵੀ ਕਿਸੇ ਵੀਰ ਭਰਾ ਨੇ ਦੁਬਈ ਦੇ ਵਿੱਚ ਆਉਣਾ ਹੋਵੇ, as Truck driver licence ਬਣਾਉਣਾ ਹੋਵੇ, ਠੀਕ ਹੈ ਨਾ, ਉਹਨੂੰ ਸਹੀ ਇਨਫੋਰਮੇਸ਼ਨ ਦਾਂਗੇ।
Continue straight.
ਆਹ ਦੇਖੋ, ਹੁਣ ਇਹਨੇ ਆਪਾਂ ਨੂੰ ਸਾਈਨ ਦੇਤਾ ਬਾਹਰ ਜਾਣ ਦਾ ਜੀ। ਆ ਦੇਖਿਆ ਨਾ ਇਹ? ਆਹ ਦੇਖੋ, ਆਹ ਸਾਈਨ ਜਿਹੜੇ ਆ ਬਾਹਰ ਦੇ ਨੇ, ਉਹ ਕਹਿੰਦੇ ਬਾਹਰ ਚਲ ਜਾਓ। ਤੇ ਜੇ ਅੰਦਰ ਨੂੰ ਉਹਨੇ ਕਹਿਣਾ ਵਾ ਤਾਂ ਦੂਜੀ
In six hundred meters, merge onto Solver Road.
ਦੂਸਰੀ ਸਾਈਡ ਦੀ ਬੱਤੀ ਚੱਲ ਜਾਣੀ ਸੀ। ਆ ਲਓ ਜੀ। ਠੀਕ ਆ ਮੇਰੇ ਵੀਰੋ, ਤੇ ਆ ਆ ਕੰਡੇ, ਸਕੇਲ ਆਖਦੇ ਨੇ ਜਿਹਨੂੰ। ਇਹ ਹੁਣ ਆਪਾਂ ਨੂੰ ਲੰਘਾਉਣਾ ਹੈਗਾ ਇਹਨੇ, ਇਸ ਕੰਡੇ ਤੋਂ ਨਹੀਂ ਨਿਕਲਾਂਗੇ, ਅਗਲੇ ਤੋਂ ਨਿਕਲ ਜਾਂਗੇ, ਠੀਕ ਹੈ ਨਾ ਜੀ। ਪਰ ਜੇ ਇਹ ਕੰਡਾ ਇਹਨਾਂ ਨੇ ਕਿਹਾ ਨਿਕਲ ਜਾਓ, ਫੇਰ ਆਪਾਂ ਨਿਕਲਣਾ, ਪਰਲੇ ਰੋਡ ਥਾਣੀ ਨਹੀਂ ਨਿਕਲਣਾ ਕਦੇ ਵੀ, ਠੀਕ ਹੈ ਨਾ ਜੀ। ਇਹ ਮੇਰੀ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰੋ ਹਰ ਇੱਕ ਵੀਰ ਭਰਾ ਨੂੰ। ਤੇ ਚਲੋ ਜਿਨ੍ਹਾਂ ਨੂੰ ਪਤਾ ਤੇ ਗੁੱਡ, ਜਿਨ੍ਹਾਂ ਨੂੰ ਨਹੀਂ ਪਤਾ ਚਲੋ ਉਹਨਾਂ ਨੂੰ ਪਤਾ ਲੱਗ ਜੇ, ਠੀਕ ਹੈ ਨਾ। ਤੇ ਜੇ ਆਪਾਂ ਇਧਰੋਂ ਦੀ ਨਾ ਨਾ ਲੰਘਾਂਗੇ ਤੇ ਫਾਈਨ ਹੈ ਇੱਕ ਹਜ਼ਾਰ ਰਿਆਲ ਦਾ, ਉਹ ਮ- ਆਪਣਾ ਕਤਰੀ ਰਿਆਲ, ਠੀਕ ਆ। ਇਹ ਚੀਜ਼ ਦਾ ਖਿਆਲ ਰੱਖਿਓ। ਬਾਕੀ ਜਿਹੜਾ ਹੋਰ ਕਾਨੂੰਨ ਆ ਉਹ ਤੁਹਾਨੂੰ ਦੱਸਾਂਗੇ, ਜਿਹੜੀ ਜਿਹੜੀ ਚੀਜ਼ ਧਿਆਨ 'ਚ ਰੱਖਣ ਵਾਲੀ ਆ, ਠੀਕ ਆ ਮੇਰੇ ਵੀਰੋ। ਆਓ ਚੱਲੀਏ ਫਿਰ।